ਹਾਂਜੀ, ਕੀ ਹਾਲ ਆ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਆਪਾਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ ਤੀਜਾ। ਪਹੁੰਚ ਗਏ ਕੰਮਾਂ ਕਾਰਾਂ ਤੇ, ਕਰ ਲਈਏ ਗੱਡੀ ਸਟਾਰਟ। ਚੱਲੇ ਆਂਗੇ ਰਾਈਡ ਚੱਕਣ ਪਹਿਲੀ, ਪ੍ਰਮਾਤਮਾ ਦਾ ਨਾਮ ਲੈ ਕੇ। ਬਣੇ ਰਹੋ ਵਲੌਗ ਦੇ ਨਾਲ, ਫੁੱਲ ਸਵਾਦ ਆਊਗਾ। ਕਸਟਮਰ ਦੀ ਲੋਕੇਸ਼ਨ ਤੇ ਸੈਕਟਰ ਇਹ ਅੱਠ ਚੰਡੀਗੜ੍ਹ ਦੇ ਵਿੱਚ ਰੁਪਈਆ ਬਣਿਆ ਸੀਗਾ ਤਿੰਨ ਸੌ ਗਿਆਰਾਂ ਤੇ ਕਸਟਮਰ ਦੇ ਗਿਆ ਤਿੰਨ ਸੌ ਦਸ ਰੁਪਈਏ। ਲਓ ਜੀ, ਹੁਣ ਆ ਗਈ ਬਾਰੀ ਰਾਣੀ ਸੁੰਦਰਾ ਦੀ ਤੇ ਇਹਨੂੰ ਖਵਾਈਏ ਖੁਰਾਕ ਇਹਦੀ। ਪਹੁੰਚ ਗਏ ਇਹਦੀ ਲੋਕੇਸ਼ਨ ਤੇ। ਆਪਣੀ ਪੇਟ ਪੂਜਾ ਆਪਾਂ ਕਰਦੇ ਆਂਗੇ ਤੇ ਗੱਡੀ ਦੀ ਪੇਟ ਪੂਜਾ ਇੱਥੋਂ ਹੁੰਦੀ ਹੈਗੀ। ਰਾਣੀ ਸੁੰਦਰਾ ਆਈ ਪਈ ਹੈਗੀ ਲਾਲ ਬੱਤੀ ਤੇ। ਬਸ ਪਵਾ ਕੇ ਸੀ ਐਨ ਜੀ ਫੇਰ ਚੱਲਦੇ ਆਂਗੇ। ਪਹਿਲਾਂ ਸੋਚਦੇ ਸੀ ਰਾਈਡ ਚੱਕੀਏ, ਫਿਰ ਰਾਣੀ ਸੁੰਦਰਾ ਗੁੱਸੇ ਹੋ ਗਈ, ਕਹਿੰਦੀ ਪਹਿਲਾਂ ਮੈਨੂੰ ਲੈ ਕੇ ਜਾ, ਮੇਰਾ ਪੇਟ ਭਰ, ਫੇਰ ਆਪਣਾ ਕੰਮ ਕਾਰ ਕਰੀਂ। ਤੋ ਇਸ ਵਜ੍ਹਾ ਨਾਲ ਫਿਰ ਆਪਾਂ ਪਹੁੰਚ ਗਏ ਸੀ ਐਨ ਜੀ ਪੰਪ ਤੇ। ਲੋ ਜੀ, ਜਿੱਥੇ ਚੰਡੀਗੜ੍ਹ ਸੈਕਟਰ ਅੱਠ ਦੇ ਵਿੱਚ ਡਰੋਪ ਕੀਤਾ ਸੀ ਕਸਟਮਰ ਨੂੰ, ਉੱਥੋਂ ਹੀ ਦੁਬਾਰਾ ਰਾਈਡ ਪੈ ਗਈ ਮੈਨੂੰ ਸੋਹਾਣਾ ਸਾਹਿਬ ਦੀ। ਅੱਠ ਤੋਂ ਸਤਾਰਾਂ ਗਿਆ ਸੀ ਐਨ ਜੀ ਪਵਾ ਕੇ, ਸਤਾਰਾਂ ਖੜ੍ਹਾ ਸੀ, ਵੇਟ ਕਰ ਰਿਹਾ ਸੀਗਾ। ਅੱਠ ਤੋਂ ਰਾਈਡ ਆਈ ਤੇ ਹੁਣ ਪਿਕਅਪ ਕਰਨ ਚੱਲੇ ਆਂਗੇ। ਬਸ ਕੁਛ ਕੁ ਮੀਟਰ ਰਹਿ ਗਏ ਕਸਟਮਰ ਦੀ ਲੋਕੇਸ਼ਨ ਤੇ ਪਹੁੰਚਣ ਦੇ ਲਈ। ਕਸਟਮਰ ਨੂੰ ਇੱਥੋਂ ਕਰੀਏ ਪਿਕ ਤੇ ਚੱਲੀਏ ਸੋਹਾਣਾ ਸਾਹਿਬ ਵਾਲੀ ਸਾਈਡ ਨੂੰ, ਮੋਹਾਲੀ। ਇੱਦਾਂ ਹੈਗਾ, ਥੋੜ੍ਹਾ ਜਿਹਾ ਅੱਜ ਵੇਟ ਕਰਨੀ ਪੈ ਗਈ ਪੰਜ ਦਸ ਕੁ ਮਿੰਟ, ਨਹੀਂ ਤਾਂ ਉਹ ਭਾਈ ਆਟੋ ਵਾਲੇ ਤੋਰ ਲਾ ਆਟੋ, ਉਹ ਖੜ੍ਹੇ ਨੇ ਸਾਹਮਣੇ ਕਸਟਮਰ, ਚੱਕੀਏ ਤੇ ਚੱਲੀਏ। ਲੋ, ਇਹ ਵੀ ਕਸਟਮਰ ਨੂੰ ਕਰਤਾ ਡਰੋਪ ਸੋਹਾਣਾ ਸਾਹਿਬ ਦੇ ਕੋਲੇ ਤੇ ਚੱਲੇ ਹਾਂ ਹੁਣ ਹੋਰ ਪਿਕਅਪ ਦੇ ਲਈ। ਢਾਈ ਸੌ ਰੁਪਏ ਦੀ ਰਾਈਡ ਸੀ, ਕਸਟਮਰ ਨੇ ਕਰਤੇ ਗੂਗਲ ਪੇ। ਖੜ੍ਹੇ ਖੜ੍ਹਿਆਂ ਨੂੰ ਹੋ ਗਿਆ ਸੀ ਟਾਈਮ ਤੇ ਸੋਚਿਆ ਪਾਣੀ ਪੀਤਾ ਜਾਵੇ, ਪਿਆਸ ਲੱਗੀ ਪਈ ਸੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਅੱਤ ਕਰਾਈ ਪਈ ਆ ਗਰਮੀ ਨੇ ਚੰਡੀਗੜ੍ਹ ਦੇ ਵਿੱਚ, ਬੁਰਾ ਹਾਲ। ਬਾਈ ਜੀ, ਸੋਹਾਣਾ ਸਾਹਿਬ ਕੋਲ ਖੜ੍ਹੇ ਸੀਗੇ ਤੇ ਹੁਣ ਰਾਈਡ ਆਈ ਹੈਗੀ ਇੱਧਰੋਂ ਨਵ, ਦਿਖ ਰਿਹਾ ਹੋਊਗਾ ਜੇ ਤੁਹਾਨੂੰ, ਤੇ ਇੱਧਰੋਂ ਕਰਨਾ ਕਸਟਮਰ ਪਿਕ, ਜਾਣਾ ਸੀ ਜੀ ਸੀ ਝੰਜੇੜੀ ਵਾਲੀ ਸਾਈਡ। ਬਸ ਕਸਟਮਰ ਆ ਰਿਹਾ, ਫੋਨ ਕੀਤਾ ਹੈਗਾ, ਜਦ ਦੇਖਦੇ ਅੰਦਰਲੀ ਸਾਈਡ ਜਾਣਾ ਪਊਗਾ ਜਾਂ ਬਾਹਰ ਵੇਟ ਕਰਦੇ ਆਂਗੇ ਕਸਟਮਰ ਦੀ। ਲਓ ਜੀ, ਕਸਟਮਰ ਦੀ ਕਾਲ ਆ ਗਈ ਸੀ, ਕਸਟਮਰ ਨੂੰ ਅੰਦਰੋਂ ਪਿਕ ਕਰਨਾ ਗਾ ਨਵ ਦੇ। ਕਸਟਮਰ ਕਹਿੰਦੇ ਅੰਦਰ ਆ ਜਾਓ, ਆਪਾਂ ਚੱਲੇ ਆਂਗੇ ਕਸਟਮਰ ਦੀ ਲੋਕੇਸ਼ਨ ਤੇ। ਅੰਦਰਲੀ ਸਾਈਡ ਪਿਕ ਕਰਕੇ ਫਿਰ ਚੱਲੇ ਸੀ ਜੀ ਸੀ ਝੰਜੇੜੀ।
ਕਸਟਮਰ ਨੂੰ ਕਰਤਾ ਝੰਜੇੜੀ ਕਾਲਜ 'ਚ ਡਰੋਪ ਤੇ ਹੁਣ ਚੱਲੇ ਆ ਲਾਂਡਰਾਂ ਵਾਲੀ ਸਾਈਡ ਨੂੰ। ਇੱਧਰਲੀ ਸਾਈਡ ਨਾ ਨੈਟਵਰਕ ਬਹੁਤ ਪ੍ਰੋਬਲਮ ਹੈ, ਨੈੱਟ ਨਹੀਂ ਚੱਲਦਾ ਹੈਗਾ। ਤੇ ਬਸ ਹੁਣ ਲਾਂਡਰਾਂ ਵਾਲੀ ਸਾਈਡ ਨੂੰ ਚੱਲਦੇ ਆਂਗੇ ਹੌਲੀ ਹੌਲੀ, ਜਦ ਤੱਕ ਨੈੱਟ ਵੀ ਚੱਲ ਪੈਣਾ ਗਾ। ਤੇ ਫਿਰ ਉੱਧਰੋਂ ਦੇਖਦੇ ਹਾਂ, ਕੋਈ ਰਾਈਡ ਕਰਦੇ ਹਾਂ ਪਿਕਅਪ। ਲੋ ਜੀ ਬਾਬਿਓ, ਲਾਂਡਰਾਂ ਤੋਂ ਰਾਈਡ ਪਈ ਨੇਗੀ। ਹੁਣ ਲਾਂਡਰਾਂ ਤੋਂ ਖਰੜ ਵਾਲੀ ਸਾਈਡ ਨੂੰ ਚੱਲੇ ਆਂਗੇ, ਉੱਧਰੋਂ ਪਿਕਅਪ ਕਰਦੇ ਹਾਂ, ਕੋਈ ਨਾ ਕੋਈ ਰਾਈਡ ਪੈ ਜੇ। ਹੁਣ ਇੱਥੇ ਫਾਇਦਾ ਕੋਈ ਨਹੀਂ ਵੇਟ ਕਰਨ ਦਾ, ਅੱਧਾ ਘੰਟਾ ਘੰਟਾ ਹੋ ਚੁੱਕਿਆ ਗਾ ਵੇਟ ਕਰਦੇ ਨੂੰ। ਤੇ ਹੁਣ ਪਹੁੰਚੇ ਵਾ ਲਾਂਡਰਾਂ ਵਾਲੀਆਂ ਲਾਈਟਾਂ ਦੇ ਕੋਲ ਤੇ ਚੱਲੇ ਆਂਗੇ ਹੁਣ ਖਰੜ ਵਾਲੀ ਸਾਈਡ ਨੂੰ। ਉੱਧਰ ਦੇਖਦੇ ਆਂਗੇ ਰਾਈਡ, ਉੱਧਰੋਂ ਚੱਕ ਕੇ ਪਿਕਅਪ ਕਰਾਂਗੇ। ਉਹ ਦੇਖੋ ਬਾਬਾ, ਵਾਹ ਬਾਬਾ, ਔਸਮ। ਕਿੱਥੇ ਆ ਬਾਬਾ? ਲੈ ਵੀ ਬਾਬਾ ਕਾਲੀ ਧੋਤੀ ਪਾਈ ਫਿਰਦਾ ਜੀ। ਹਾਂਜੀ, ਪਹੁੰਚ ਗਏ ਚਾਲੀ ਸੈਕਟਰ। ਖਰੜ ਤੋਂ ਕਰ ਲਈ ਸੀ ਪਿਕਅਪ, ਕਸਟਮਰ ਨੂੰ ਚਾਲੀ ਸੈਕਟਰ ਕਰਤਾ ਡਰੋਪ ਤੇ ਹੁਣ ਖੜ੍ਹੇ ਆਂਗੇ, ਅਗਲੀ ਰਾਈਡ ਦੇ ਲਈ ਵੇਟ ਕਰ ਰਹੇ ਆਂਗੇ। ਤੇ ਸੀ ਐਨ ਜੀ ਵੀ ਭਾਈ ਸਾਹਿਬ ਆਉਣ ਵਾਲੀ ਹੈਗੀ, ਇੱਕ ਡੰਡਾ ਰਹਿ ਗਿਆ ਸੀ ਐਨ ਜੀ ਦਾ। ਇਹ ਵੀ ਝੋਟਾ ਕਹਿੰਦਾ ਹੈਗਾ ਹੁਣ ਤੇਲ ਤੂਲ ਪਵਾ ਮੇਰੇ 'ਚ, ਲਈ ਫਿਰਦਾ ਸਵੇਰ ਦਾ। ਬਸ ਚੱਕੀ ਇੱਕ ਦੋ ਰਾਈਡਾਂ ਹੋਰ ਲਾਈਏ। ਤੁਹਾਨੂੰ ਦੱਸਦੇ ਹਾਂ ਅੱਜ ਦੀ ਕੈਲਕੂਲੇਸ਼ਨ, ਕਿੰਨੇ ਦਾ ਕੰਮ ਕੀਤਾ, ਸ਼ਾਮ ਨੂੰ ਕਿੰਨੇ ਦਾ ਨਹੀਂ। ਬਣੇ ਰਹੋ ਜੀ। ਪੰਦਰਾਂ ਮਿੰਟ ਦੀ ਵੇਟ ਤੋਂ ਬਾਅਦ ਰਾਈਡ ਪਈ ਹੈਗੀ ਤੇ ਚੱਲੇ ਆਂਗੇ ਹੁਣ ਕਸਟਮਰ ਨੂੰ ਪਿਕ ਕਰਨ। ਉਸ ਤੋਂ ਬਾਅਦ ਚੱਲੀਏ ਖਰੜ ਦੁਬਾਰਾ ਫੇਰ, ਖਰੜ ਤੋਂ ਆਏ ਤੇ ਖਰੜ ਹੀ ਦੁਬਾਰਾ ਫੇਰ ਚੱਲੀਏ। ਲੋ ਜੀ ਬਾਬਿਓ, ਸੈਕਟਰ ਚੌਂਤੀ ਤੋਂ ਕਸਟਮਰ ਕਰ ਲਿਆ ਪਿਕਅਪ। ਇੱਥੇ ਮੇਲਾ ਲੱਗਿਆ ਹੋਇਆ ਬੜਾ ਖਤਰਨਾਕ। ਇੱਥੋਂ ਕਰੇ ਨੇ ਪਿਕਅਪ ਤੇ ਚੱਲੀਏ ਖਰੜ ਨੂੰ, ਪਹੁੰਚੀਏ ਘਰ ਵੱਲ ਨੂੰ। ਲੋ ਜੀ, ਕਸਟਮਰ ਕਰਤੇ ਡਰੋਪ ਆਰਿਆ ਕਾਲਜ ਰੋਡ ਵਾਲੀ ਸਾਈਡ, ਹੁਣ ਚੱਲੇ ਆਂਗੇ ਘਰ ਵੱਲ ਨੂੰ। ਉਮੀਦ ਕਰਦਾ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਪੋਰਟ ਕਰਿਓ ਜੀ। ਅੱਜ ਟੋਟਲ ਕੰਮ ਹੋਇਆ ਮੇਰਾ ਅਠਾਰਾਂ ਸੌ ਅਠਾਈ ਰੁਪਏ ਦਾ, ਉਹਦੇ ਚੋਂ ਪੰਜ ਸੌ ਰੁਪਏ ਦੀ ਸੀ ਐਨ ਜੀ ਲੱਗੀ, that's it. ਬਾਕੀ ਮਿਲਦੇ ਹਾਂ ਕੱਲ੍ਹ ਨੂੰ, ਟਾਟਾ ਬਾਏ ਬਾਏ।